ਖਾਨਗੀ vasiyat ਤੇ ਰਜਿਸਟਰਡ vasiyat 'ਚ ਇੰਨੀ ਫਰਕ ਹੈ ਵੀ ਜਿਹੜੀ ਖਾਨਗੀ vasiyat ਹੁੰਦੀ ਹੈ, ਜੇ ਉਹਦੇ ਗਵਾਹ ਮਰ ਜਾਣ ਉਹਦੀ ਵੈਲਿਊ ਨਹੀਂ ਹੁੰਦੀ।
ਹੂੰ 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 ਓਕੇ।
ਜਿਹੜੀ ਰਜਿਸਟਰਡ vasiyat ਹੈ ਉਹਦੇ ਗਵਾਹ ਮਰ ਜਾਣ ਤਾਂ ਵੀ ਵੈਲਿਊ ਹੈ ਉਹਦੀ।
ਹਾਂਜੀ। ਅੱਛਾ, ਉਹਦੀ ਵੈਲਿਊ ਮਤਲਬ ਇਹ ਇਹ ਫਰਕ ਹੈਗਾ ਇਹਦੇ ਵਿੱਚ।
ਹਾਂ, ਖਾਨਗੀ vasiyat ਤੇ ਦੂਈ vasiyat 'ਚ ਇਹ ਫਰਕ ਹੈ।
ਠੀਕ ਹੈ ਜੀ, ਠੀਕ ਹੈ। ਇੱਕ ਜੇ ਤਕਸੀਮ ਨਾ ਹੋਈ ਹੋਵੇ ਤਾਂ ਨਿਸ਼ਾਨਦੇਹੀ ਹੋ ਸਕਦੀ ਆ?
ਹਾਂ, ਜੇ ਤਕਸੀਮ ਨਹੀਂ ਹੋਈ, ਜਿੰਨੇ ਬੰਦੇ ਮਾਲਕ ਨੇ ਸਾਰੇ ਟੋਟਲ ਖੇਵਟ 'ਚ, ਉਹ ਬੰਦੇ ਸਾਰੇ ਸਹਿਮਤ ਹੋ ਕੇ ਸਾਰੇ ਦਸਤਖਤ ਕਰਦੇ ਹੋਣ, ਫੇਰ ਸਾਰੇ ਰਕਬੇ ਦੀ ਨਿਸ਼ਾਨਦੇਹੀ ਹੋ ਸਕਦੀ ਹੈ, ਜਾਂ ਆਪਦੇ ਰਕਬੇ 'ਚੋਂ ਕੁਛ ਰਕਬੇ ਦੀ ਵੀ ਨਿਸ਼ਾਨਦੇਹੀ ਕਰਾ ਸਕਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਆ।
ਜੇ ਸਾਰੇ ਬੰਦੇ ਸਹਿਮਤ ਨਹੀਂ ਹੈਗੇ ਫਿਰ ਨਹੀਂ ਹੋ ਸਕਦੀ, ਫਿਰ ਤਕਸੀਮ ਤੋਂ ਬਾਅਦ ਹੀ ਹੋਊਗੀ।
ਅੱਛਾ ਜੀ। ਜੇ ਠੀਕ ਹੈ ਜੀ। ਹੱਦ ਵਾਲੀ ਜ਼ਮੀਨ ਦੀ ਨਿਸ਼ਾਨਦੇਹੀ ਕਿਵੇਂ ਹੁੰਦੀ ਹੈ ਜੀ?
ਹੱਦ ਵਾਲੀ ਜ਼ਮੀਨ ਤੇ ਜੇ ਉਹਦੇ ਪਿੰਡ ਦੇ ਪਟਵਾਰੀ ਅੱਡ ਅੱਡ ਨੇ ਤਾਂ ਉਹ ਦੋ ਹੀ ਪਟਵਾਰੀ ਇਕੱਠੇ ਹੋਣਗੇ।
ਹਾਂਜੀ
ਜੇ ਕੰਨਗੋ ਵੱਖਰੇ ਵੱਖਰੇ ਤਾਂ ਦੋ ਕੰਨਗੋ ਤੇ ਦੋ ਪਟਵਾਰੀ ਇਕੱਠੇ ਹੋਣਗੇ, ਫਿਰ ਉਸ ਦੀ ਨਿਸ਼ਾਨਦੇਹੀ ਹੋ ਸਕਦੀ ਹੈ, ਕਿਉਂਕਿ ਉਹ ਰਿਕਾਰਡ ਮਿਲਾਉਣਾ ਜ਼ਰੂਰੀ ਹੈ ਹੱਦ ਦਾ।
ਹਾਂਜੀ। ਠੀਕ ਆ। ਠੀਕ ਹੈ ਜੀ।
ਹੱਦ ਤੇ ਕਈ ਵਾਰੀ ਰਕਬਾ ਕਰਮ ਇੱਕ ਘੱਟ ਵੀ ਹੋ ਸਕਦੀ ਹੈ, ਕਰਮ ਵੱਧ ਵੀ ਹੋ ਸਕਦੀ ਹੈ, ਫਿਰ ਉਹ ਦੋ ਤਰ੍ਹਾਂ ਨੂੰ ਅੱਧੋ ਅੱਧ ਕਰਨੀ ਪੈਂਦੀ ਹੈ।
ਹਾਂ ਹਾਂ ਹਾਂ। ਹੂੰ ਹੂੰ। ਠੀਕ ਹੈ ਜੀ।
ਜੇ ਉਹ ਦੋਵਾਂ ਦੀ ਹਾਜ਼ਰੀ ਤੋਂ ਬਗੈਰ ਕਰਦੀ ਹੈ ਫਿਰ ਉੱਥੇ ਰੌਲਾ ਪੈ ਜਾਂਦਾ।
ਠੀਕ ਹੈ ਜੀ, ਠੀਕ। ਜ਼ਮੀਨ ਦੀ ਰਜਿਸਟਰੀ ਹੋਣ ਵੇਲੇ ਸੁਖਦੀਪ ਲਿਖਿਆ ਗਿਆ, ਸੁਖਦੀਪ ਦੀ ਜਗ੍ਹਾ ਤੇ ਮਨਦੀਪ ਲਿਖਿਆ ਗਿਆ, ਇਹ ਕਿਵੇਂ ਠੀਕ ਹੋਵੇਗਾ? ਜਾਂ ਉਰਫ ਲਿਖ ਕੇ ਚਲਾਉਣਾ ਠੀਕ ਹੈ ਜਾਂ ਨਹੀਂ?
ਉਰਫ ਲਿਖ ਕੇ ਤਾਂ ਗੱਲ ਇਹ ਹੈ ਵੀ ਉਰਫ ਲਿਖ ਕੇ ਤੁਸੀਂ ਆਪਦਾ ਜੇ ਰੈਵਨਿਊ ਰਿਕਾਰਡ ਦੀ ਦਰੁਸਤੀ ਕਰਾਉਣੀ ਹੈ ਤਾਂ ਤੁਸੀਂ ਅਖਬਾਰ 'ਚ ਨਾਂ ਕਢਾ ਕੇ ਉਰਫ ਕਰਕੇ ਕਰਾ ਸਕਦੇ ਹੋ, ਪਰੰਤੂ ਜੇ ਰਜਿਸਟਰੀ 'ਚ ਗਲਤ ਲਿਖਿਆ ਗਿਆ ਉਹਦੀ ਫ਼ਰਦ ਬਦਰ ਬਣ ਕੇ ਦਰੁਸਤੀ ਨਹੀਂ ਹੋ ਸਕਦੀ।
ਹਾਂਜੀ ਹਾਂਜੀ।
ਉਹ ਜਾਣੀ ਕਿ ਜੋ ਰਜਿਸਟਰੀ 'ਚ ਨਾਂ ਲਿਖਿਆ ਗਿਆ ਉਹੀ ਰਹੂਗਾ।
ਠੀਕ ਹੈ ਜੀ।
ਜੇ ਪਹਿਲਾਂ ਤੁਸੀਂ ਅਖਬਾਰ 'ਚ ਕਢਾਓਗੇ ਵੀ ਮੇਰਾ ਨਾਮ ਸੁਖਦੀਪ ਵੀ ਹੈ, ਮੇਰਾ ਨਾਮ ਮਨਦੀਪ ਵੀ ਹੈ, ਅਖਬਾਰ 'ਚ ਕਢਾ ਕੇ ਫਿਰ ਉਹ ਸਰਕਲ ਰੈਵਨਿਊ ਅਫਸਰ ਦੇ ਜਾਣੀ ਕਿ ਤੁਸੀਂ ਐਪਲੀਕੇਸ਼ਨ ਲਾ ਕੇ ਫਿਰ ਉਹਨੂੰ ਦਰੁਸਤ ਕਰਾ ਸਕਦੇ ਹੋ।
ਮੰਦੀ ਹਾਂਜੀ ਹਾਂ। ਠੀਕ ਹੈ ਜੀ। ਮਤਲਬ ਉਰਫ ਲਿਖ ਕੇ ਕੰਮ।
ਉਰਫ ਲਿਖ ਕੇ ਉਹ ਅਖਬਾਰ 'ਚ ਕਢਾਉਣ ਤੋਂ ਬਾਅਦ ਹੀ ਉਰਫ ਲਿਖਿਆ ਜਾ ਸਕਦਾ, ਉਹ ਤੋਂ ਪਹਿਲਾਂ ਉਰਫ ਵੀ ਨਹੀਂ ਲਿਖ ਸਕਦੇ ਆਪਾਂ।
ਅੱਛਾ ਜੀ। ਮਤਲਬ ਇਹ ਜੇ ਆਪਾਂ ਉਰਫ ਲਿਖਣਾ ਉਰਫ ਲਿਖਣਾ ਤਾਂ ਅਖਬਾਰ ਵਿੱਚ ਕਢਾਉਣਾ ਜ਼ਰੂਰੀ ਆ।
ਹਾਂ ਬਿਲਕੁਲ।
ਹਾਂਜੀ।
ਲੱਠਾ ਤਾਂ ਇਹੀ ਉਹ ਮਸਾਵੀ ਤੋਂ ਜਾਣੀ ਕਿ ਤਿਆਰ ਕੀਤਾ ਜਾਂਦਾ, ਜਾਣੀ ਕਿ ਉਹ 'ਚ ਸਾਰੇ ਪਿੰਡ ਦੇ ਟੋਟਲ ਨੰਬਰ ਹੁੰਦੇ ਨੇ, ਹੱਦ ਦੇ ਵਿੰਗੇ ਟੇਢੇ ਨੰਬਰ ਹੁੰਦੇ, ਛੋਟੇ ਵੱਡੇ ਨੰਬਰ ਵੀ ਹੋ ਸਕਦੇ ਨੇ।
ਅੱਛਾ ਜੀ। ਠੀਕ ਹੈ ਜੀ। ਠੀਕ ਆ।
ਇਹ ਜਾਣੀ ਕਿ ਆਪਣੇ ਪਿੰਡ ਦਾ ਜਿਹੜਾ ਜ਼ਮੀਨ ਦਾ ਟੋਟਲ ਨਕਸ਼ਾ ਹੁੰਦਾ ਹੈ, ਟੋਟਲ ਜ਼ਮੀਨ ਹੁੰਦੀ ਹੈ ਪਿੰਡ ਦੀ, ਉਹਦਾ ਨਕਸ਼ਾ ਹੁੰਦਾ ਹੈ।
ਹਾਂਜੀ ਹਾਂ। ਹਾਂਜੀ। ਠੀਕ ਆ ਜੀ, ਠੀਕ। ਖਾਨਗੀ ਕੀ ਹੁੰਦੀ ਹੈ ਸਰ?
ਖਾਨਗੀ ਘਰੇਲੂ, ਜਿਸ ਤਰ੍ਹਾਂ ਆਪਾਂ ਖਾਨਗੀ vasiyat, ਉਹ ਜਿਹੜੀ ਘਰੇ vasiyat ਲਿਖੀ ਜਾਂਦੀ ਹੈ ਤਹਿਸੀਲ 'ਚ ਨਹੀਂ ਕੀਤੀ ਜਾਂਦੀ, ਉਹਨੂੰ ਖਾਨਗੀ vasiyat ਕਹਿੰਦੇ ਆਪਾਂ।
ਅੱਛਾ ਜੀ। ਹਾਂਜੀ।
ਘਰੇਲੂ ਕੀਤੀ ਲਿਖੀ ਲਿਖਤ ਕੀਤੀ ਜਾਂਦੀ ਹੈ ਜਿਹੜੀ, ਹਾਂ ਘਰੇ ਲਿਖੀ ਜਾਂਦੀ ਹੈ ਜਿਹੜੀ ਘਰੇਲੂ।
ਅੱਛਾ ਜੀ। ਜਾਂ ਪੰਚਾਇਤ ਹੁੰਦੇ ਵੀ ਕਹਿ ਸਕਦੇ ਆਪਾਂ।
ਆਪਣੇ ਪੰਚਾਇਤ 'ਚ ਕੋਈ ਜ਼ਰੂਰੀ ਨਹੀਂ, ਪੰਚਾਇਤ ਦਾ ਇੱਕ ਦੋ ਬੰਦੇ ਆਪਾਂ ਗਵਾਹ ਪਾ ਲੈਂਦੇ ਹਾਂ ਉਸ ਟਾਈਮ ਮੌਕੇ ਤੇ।
ਅੱਛਾ। ਹਾਂ ਹਾਂ।
ਕਈ ਵਾਰੀ ਕੋਈ ਬੰਦਾ ਐਮਰਜੈਂਸੀ ਬੰਦਾ ਜਾਣੀ ਕਿ ਇਹ ਹੁੰਦਾ ਵੀ ਆਪਾਂ ਨੂੰ ਇਹ ਮਰਨ ਵਾਲਾ ਹੈ, ਉਹ ਬੰਦਾ ਕਹਿੰਦਾ ਮੈਂ vasiyat ਕਰਨੀ ਹੈ, ਤਹਿਸੀਲ 'ਚ ਆਉਣ ਦੇ ਲਾਇਕ ਨਹੀਂ ਹੁੰਦਾ, ਅਗਲਾ ਕਹਿੰਦਾ ਘਰੇ vasiyat ਲਿਖ ਲੈਂਦੇ ਹਾਂ।
ਠੀਕ ਹੈ ਜੀ। ਹੂੰ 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 ਹੂੰ। ਹਾਂ ਹਾਂ ਹਾਂ।
vasiyat ਉਹ ਵੀ ਵੈਲਿਡ ਹੈ ਜੇ ਉਹਦੇ ਗਵਾਹ ਜਿਉਂਦੇ ਹੋਣ।
ਅੱਛਾ ਜੀ। ਠੀਕ ਆ।
ਖਾਨਗੀ vasiyat ਤੇ ਰਜਿਸਟਰਡ vasiyat 'ਚ ਇੰਨੀ ਫਰਕ ਹੈ ਵੀ ਜਿਹੜੀ ਖਾਨਗੀ vasiyat ਹੁੰਦੀ ਹੈ, ਜੇ ਉਹਦੇ ਗਵਾਹ ਮਰ ਜਾਣ ਉਹਦੀ ਵੈਲਿਊ ਨਹੀਂ ਹੁੰਦੀ।
ਹੂੰ ਹੂੰ ਹੂੰ। ਓਕੇ।
ਜਿਹੜੀ ਰਜਿਸਟਰਡ vasiyat ਹੈ ਉਹਦੇ ਗਵਾਹ ਮਰ ਜਾਣ ਤਾਂ ਵੀ ਵੈਲਿਊ ਹੈ ਉਹਦੀ।
ਹਾਂਜੀ। ਅੱਛਾ, ਉਹਦੀ ਵੈਲਿਊ ਮਤਲਬ ਇਹ ਇਹ ਫਰਕ ਹੈਗਾ ਇਹਦੇ ਵਿੱਚ।
ਹਾਂ, ਖਾਨਗੀ vasiyat ਤੇ ਦੂਈ vasiyat 'ਚ ਇਹ ਫਰਕ ਹੈ।
ਠੀਕ ਹੈ ਜੀ, ਠੀਕ ਹੈ। ਇੱਕ ਫੱਕ ਸ਼ਬਦ ਹੁੰਦਾ, ਉਹਦਾ ਕੀ ਮਤਲਬ ਹੁੰਦਾ ਜੀ?
ਫੱਕ ਜਿਹੜੀ ਆਪਣੀ ਜ਼ਮੀਨ ਗਹਿਣੇ ਕੀਤੀ ਜਾਂਦੀ ਹੈ, ਜਦੋਂ ਉਹਨੂੰ ਆਪਾਂ ਪੈਸੇ ਦੇ ਦਿੰਦੇ ਹਾਂ ਮੁਰਤੇ ਨੂੰ ਜਿਹੜੇ ਨੇ ਗਹਿਣੇ ਲਈ ਹੁੰਦੀ ਹੈ, ਉਹਨੂੰ ਕਾਗਜ਼ਾਂ 'ਚ ਫੱਕ ਕਰਾਉਣ ਵਾਸਤੇ, ਜਾਣੀ ਕਿ ਆਪਦੀ ਐਂਟਰੀ ਠੀਕ ਕਰਾਉਣ ਵਾਸਤੇ, ਵਾਪਸ ਕਰਾਉਣ ਵਾਸਤੇ ਜਿਹੜਾ ਫੱਕ ਦਾ ਇੰਤਕਾਲ ਕੀਤਾ ਜਾਂਦਾ, ਉਹ ਫੱਕ ਹੁੰਦਾ ਹੈ।
ਹਾਂ ਜੀ। ਹਾਂਜੀ। ਹੂੰ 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 ਅੱਛਾ ਜੀ, ਠੀਕ ਹੈ ਜੀ। ਜੇ ਲਿਮਟ ਬਣੀ ਹੋਵੇ ਤਾਂ ਤਕਸੀਮ ਹੋ ਸਕਦੀ ਆ?
ਜੇ ਤਾਂ ਜਾਣੀ ਕਿ ਜਿੰਨਾ ਕੁ ਉਹਦਾ ਹਿੱਸਾ ਹੈਗਾ ਉਨੇ ਹਿੱਸਾ ਉਹਨੂੰ ਤਕਸੀਮ 'ਚ ਮਿਲ ਰਿਹਾ, ਫਿਰ ਤਾਂ ਹੋ ਸਕਦੀ ਹੈ।
ਅੱਛਾ ਜੀ, ਠੀਕ ਆ।
ਨਹੀਂ ਜੇ ਰਕਬਾ ਚੇਂਜ ਕਰਨਾ ਹੈ, ਨੰਬਰਾਂ ਤੇ ਲੋਨ ਲਿਆ ਹੋਇਆ, ਉਹ ਨੰਬਰ ਉਹਨੂੰ ਨਹੀਂ ਪੈਂਦੇ, ਫਿਰ ਵੀ ਨਹੀਂ ਹੋ ਸਕਦੀ, ਫਿਰ ਲੋਨ ਭਰ ਕੇ ਹੀ ਹੋਊ।
ਹੂੰ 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 ਠੀਕ ਹੈ ਜੀ। ਆਪਾਂ ਨੇ ਐਪ ਬਣਾਇਆ Punjab De Heere, ਇਹ Play Store plus App Store ਤੇ ਦੋਨਾਂ ਤੇ ਅਵੇਲੇਬਲ ਹੈਗਾ। ਜਦੋਂ ਤੁਸੀਂ ਐਪ ਨੂੰ ਡਾਊਨਲੋਡ ਕਰ ਲਿਆ, ਤੁਹਾਨੂੰ ਤਿੰਨ ਕਾਲਮ ਮਿਲਣਗੇ। ਪਹਿਲਾ ਕਾਲਮ ਮਿਲੇਗਾ free material, land record video plus recorded video. ਇਹ ਤਿੰਨਾਂ ਕਾਲਮਾਂ ਦੇ ਵਿੱਚ ਡੇਢ ਸੌ ਤੋਂ ਵੱਧ ਵੀਡੀਓ ਪਈਆਂ ਨੇ। ਟੋਟਲ ਇਸ ਐਪ ਦੇ ਵਿੱਚ ਇੱਕ ਸੌ ਤਰੇਹਠ ਵੀਡੀਓ ਨੇ। ਕਿਸੇ ਵੀ ਭੈਣ ਭਰਾ ਨੂੰ ਚਲਾਉਣ ਦੇ ਵਿੱਚ ਕੋਈ ਦਿੱਕਤ ਹੈਗੀ ਆ, ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਵੰਜਾ ਜ਼ੀਰੋ ਦੋ ਤੇ ਸਾਨੂੰ ਵਟਸਐਪ ਮੈਸੇਜ ਕਰੋ। ਕਿਸੇ ਵੀ ਕੰਟਰੀ ਦੇ ਵਿੱਚੋਂ, ਚਾਹੇ ਤੁਸੀਂ ਦੇਸ਼ ਦੇ ਵਿੱਚੋਂ, ਵਿਦੇਸ਼ ਦੇ ਵਿੱਚੋਂ, ਹਰੇਕ ਥਾਂ 'ਤੇ ਤੁਹਾਨੂੰ ਇਹ ਐਪ ਮਿਲੂਗਾ, ਸਾਡੀ ਗਰੰਟੀ ਆ। ਜਿਹੜੇ ਭੈਣ ਭਰਾ ਨੇ ਇੱਕ ਹੀ ਵੀਡੀਓ ਤੇ ਲੈ ਕੇ ਇੱਕ ਸੌ ਤਰੇਹਠ ਵੀਡੀਓ ਦੇਖ ਲਈਆਂ, ਉਹ ਇਹ ਚੀਜ਼ ਦਾ ਮਾਸਟਰ ਬਣੇਗਾ। ਸੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜਾਣਕਾਰੀ ਕਿਵੇਂ ਲੱਗੀ। ਧੰਨਵਾਦ ਜੀ।